ਭਾਈ ਵਰਿਆਮ ਸਿੰਘ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਲੰਮਾ ਅਰਸਾ ਯੂਪੀ ਦੀ ਜੇਲ੍ਹ ਦੇ ਵਿੱਚ ਗੁਜ਼ਾਰਿਆ ਤੇ ਅੱਜ ਉਹਨਾਂ ਦਾ ਪਰਿਵਾਰ ਕਾਫੀ ਮੁਸ਼ਕਲਾਂ ਦੇ ਵਿੱਚ ਨਜ਼ਰ ਆ ਰਿਹਾ। ਪਹਿਲਾਂ ਸਾਡੇ ਨਾਲ ਪਰਿਵਾਰ ਦੇ ਤਿੰਨੇ ਜੀ ਮੌਜੂਦ ਨੇ ਜੋ ਲਗਾਤਾਰ ਇੱਕ ਗਰੀਬੀ ਦੇ ਹਾਲਾਤਾਂ ਦੇ ਵਿੱਚ ਆ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਤੁਹਾਡਾ ਕੀ ਨਾਮ ਹੈ ਪਹਿਲਾਂ ਤਾਂ?
ਸਿਮਰਜੀਤ ਕੌਰ।
ਤੇ ਭਾਈ ਵਰਿਆਮ ਸਿੰਘ ਹੋਣਾ ਦੇ ਤੁਸੀਂ ਪਰਿਵਾਰ ਚੋਂ ਆਉਂਦੇ ਹੋ, ਲੰਮਾ ਅਰਸਾ ਉਹਨਾਂ ਦੇ ਪੋਤੀ ਹੋ ਤੁਸੀਂ, ਤੇ ਅੱਜ ਘਰ ਦੇ ਵਿੱਚ ਕੀ ਦਿੱਕਤ ਆ ਰਹੀ ਆ, ਤੁਸੀਂ ਕੀ ਮੰਗ ਕਰ ਰਹੇ ਹੋ ਸਿੱਖ ਜਗਤ ਤੋਂ ਜਾਂ ਲੋਕਾਂ ਤੋਂ, ਕਿਉਂਕਿ ਭਾਈ ਵਰਿਆਮ ਸਿੰਘ ਨੇ ਆਪਣਾ ਅੱਧਾ ਅਰਸਾ ਜ਼ਿੰਦਗੀ ਜੇਲ੍ਹ ਦੇ ਵਿੱਚ ਕੱਟੀ ਸੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਧੀਆਂ। ਹਾਂਜੀ। ਅਸੀਂ ਬਹੁਤ ਗਰੀਬ ਆ। ਮੇਰੇ ਪਾਪਾ ਜੀ ਰੋਲ ਲਾਉਂਦੇ ਨੇ, ਪਾਠੀ ਹੈ।
ਹੂੰ
ਇੱਕ ਮਹੀਨੇ 'ਚ 4 ਤੋਂ 5 ਪਾਠ ਆ ਹੀ ਜਾਂਦੇ ਨੇ, ਜਿਨ੍ਹਾਂ ਨਾਲ ਅਸੀਂ ਗੁਜ਼ਾਰਾ ਕਰਦੇ ਹਾਂ।
ਹੂੰ ਹੂੰ
ਬਾਕੀ ਸਾਡੀ ਇੱਕ ਕਿੱਲਾ ਪੈਲੀ ਹੈ, ਉਹ ਵੀ ਨਦੀ ਦੇ ਕੰਢੇ ਹੈ। ਪਿਛਲੇ ਸਾਲ ਅਸੀਂ ਝੋਨਾ ਲਾਇਆ ਸੀਗਾ, ਦੋ ਵਾਰਾਂ ਲਾਇਆ, ਉਹ ਰੁੜ ਗਿਆ, ਨਦੀ ਆ ਗਈ ਸੀਗੀ, ਘਰਾਂ ਤੱਕ ਹੀ ਨਦੀ ਆ ਜਾਂਦੀ ਹੈ।
ਹੂੰ ਹੂੰ ਹੂੰ
ਅਤੇ ਅਸੀਂ ਸਿੱਖਾਂ ਵੱਲੋਂ ਇਹੀ ਮੰਗ ਕਰਦੇ ਹਾਂ ਕਿ ਸਾਡੀ ਹੈਲਪ ਕਰਨ, ਹੋਰ ਵੀ ਕਈ ਸਾਡੇ ਵਰਗੇ ਹੈਗੇ ਆ ਜਿਨ੍ਹਾਂ ਦੀ ਹੈਲਪ ਕਰਨ।
ਹੂੰ ਪਰਿਵਾਰ ਹੈਗੇ। ਹੂੰ ਤੇ ਜੋ ਤੁਹਾਡੇ ਫਾਦਰ ਨੇ ਉਹ ਗ੍ਰੰਥੀ ਸਿੰਘ ਨੇ, ਤੇ ਕਿੰਨਾ ਕੁ ਉਹਨਾਂ ਦਾ ਗੁਜ਼ਾਰਾ ਹੋ ਸਕਦਾ, ਕਿੰਨੇ ਕੁ ਕਮਾ ਸਕਦੇ ਨੇ, ਕਿੰਨਾ ਕਮਾ ਲੈਂਦੇ ਨੇ ਅੱਜ ਦੀ ਘੜੀ ਦੇ ਵਿੱਚ ਉਹ?
ਹਾਂਜੀ। 5 ਤੋਂ 10 ਹਜ਼ਾਰ ਤੱਕ ਕਮਾ ਹੀ ਲੈਂਦੇ ਨੇ।
5 ਤੋਂ 10 ਹਜ਼ਾਰ, ਉਸ ਦੇ ਨਾਲ ਗੁਜ਼ਾਰਾ ਨਹੀਂ ਹੋ ਪਾਉਂਦਾ।
ਹਾਂਜੀ। ਹਾਂਜੀ, ਵਿੱਚੋਂ ਘਰ ਦੇ ਖਰਚੇ ਵੀ ਹੈ, ਸਾਡੀ ਪੜ੍ਹਾਈ ਵੀ ਹੈ।
ਹੂੰ
ਅਸੀਂ ਚਾਹੁੰਦੇ ਹਾਂ ਕਿ ਅਸੀਂ ਵੱਧ ਤੋਂ ਵੱਧ ਪੜ੍ਹੀਏ, ਕੁਛ ਬਣੀਏ, ਜੋ ਕਿ ਫੈਮਿਲੀ ਨੂੰ ਅਸੀਂ ਹੈਲਪ ਦੇ ਸਕੀਏ।
ਹੂੰ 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 ਇਹ ਵਰਿਆਮ ਸਿੰਘ ਦੇ ਨੂੰਹ ਨੇ।
ਹਾਂਜੀ, ਮੰਮਾ।
ਮਾਤਾ ਜੀ, ਕੀ ਕਹਿਣਾ ਚਾਹੋਗੇ, ਪਰਿਵਾਰ ਦੇ ਕਿਵੇਂ ਦੇ ਹਾਲਾਤ ਨੇ? ਪਹਿਲਾਂ ਤਾਂ ਤੁਹਾਡੀ ਅੱਖਾਂ ਦੇ ਹੰਝੂ ਤੋਂ ਲੱਗ ਰਿਹਾ ਕਿ ਵਰਿਆਮ ਸਿੰਘ 27 ਸਾਲ ਦੀ ਜੇਲ੍ਹ ਕੱਟੀ, ਤੇ ਉਹਨਾਂ ਦਿਨਾਂ ਦੇ ਵਿੱਚ ਕਿਵੇਂ ਦੀ ਮੁਸ਼ਕਲ ਆਈਆਂ, ਪਹਿਲਾਂ ਤਾਂ ਮੈਨੂੰ ਉਦੋਂ ਵੀ ਦੱਸ ਦਿਓ।
ਬਹੁਤ ਮੁਸ਼ਕਲਾਂ ਆਈਆਂ। ਅਸੀਂ ਸੋਚ ਰਹੇ ਹਾਂ ਕਿ ਸਾਡੀ ਕੋਈ ਹੈਲਪ ਕਰੇ।
ਹੂੰ ਹੂੰ
ਤੇ ਇੱਕ ਕਿੱਲਾ ਪੈਲੀ ਆ ਤੇ ਉਹ ਵੀ ਉਹਦੇ ਵਿੱਚ ਝੋਨਾ ਲਾਇਆ, ਉਹ ਵੀ ਰੁੜ ਗਿਆ ਸਾਡਾ। ਤੇ ਦੋ ਮੇਰੀਆਂ ਬੇਟੀਆਂ ਵਾ, ਇੱਕ ਮੇਰਾ ਬੇਟਾ ਵਾ।
ਹੂੰ ਹੂੰ
ਸਾਡੀ ਕਿਸੇ ਨੇ ਹੈਲਪ ਨਹੀਂ ਕੀਤੀ, ਸਾਡੀ ਰਾਮੂ ਵਾਲੀਏ ਜੀ ਨੇ ਹੈਲਪ ਕੀਤੀ।
ਵਰਿਆਮ ਸਿੰਘ ਹੋਣਾ ਤੇ ਕਿੰਨਾ ਕੁ ਖਰਚਾ ਲੱਗ ਗਿਆ ਸੀ? ਕਿਉਂਕਿ ਆਮ ਤੌਰ ਤੇ ਦੇਖਦੇ ਹਾਂ ਜਿਨ੍ਹਾਂ ਦੇ ਕੋਈ ਜੀ ਜੇਲ੍ਹ ਦੇ ਵਿੱਚ ਹੋਵੇ, ਉਹਨਾਂ ਦਾ ਸਾਰਾ ਜਿਹੜਾ ਜਿੰਨੀ ਜ਼ਮੀਨ ਜਾਇਦਾਦ ਹੁੰਦੀ ਹੈ ਉੱਧਰ ਹੀ ਸਾਰੀ ਰੁੜ ਜਾਂਦੀ, ਉਹਨਾਂ ਦੇ ਕਿੰਨਾ ਖਰਚਾ ਲੱਗ ਗਿਆ ਤੁਹਾਡਾ?
ਉਹਨਾਂ ਤੇ ਵੀ
ਉਹਨਾਂ ਤੇ ਜਿੰਨਾ ਕੁ ਕਮਾਉਂਦੇ ਸੀ ਓਨਾ ਕੁ ਲੱਗ ਹੀ ਜਾਂਦਾ।
ਸਾਰਾ ਲੱਗ ਜਾਂਦਾ ਸੀਗਾ।
ਹਾਂਜੀ।
ਹਾਂਜੀ। ਕਈ ਵਾਰ ਤਾਂ ਮੁਲਾਕਾਤ 'ਤੇ ਜਾ ਵੀ ਨਹੀਂ ਪਾਉਂਦੇ ਹੁੰਦੇ, ਦਾਦੂ ਗੁੱਸੇ ਹੁੰਦੇ ਹੁੰਦੇ ਕਿ ਆਏ ਨਹੀਂ, ਪੈਸੇ ਨਹੀਂ ਸੀ ਹੁੰਦੇ, ਇਸ ਕਰਕੇ।
ਵਰਿਆਮ ਸਿੰਘ। ਹੂੰ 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 ਹੁਣ ਪਰਿਵਾਰ ਦੇ ਵਿੱਚ ਕਿੰਨੇ ਜੀ ਹੋ ਤੁਸੀਂ?
ਅਸੀਂ ਚਾਰ ਜੀਅ ਹਾਂ, ਪੰਜ।
ਪੰਜ ਜੀ ਹੋ।
ਅਸੀਂ ਦੋ ਭੈਣਾਂ ਵਾਂ, ਇੱਕ ਭਰਾ, ਮੰਮਾ ਡੈਡੀ।
ਅੱਛਾ, ਵੱਡਾ ਪਰਿਵਾਰ ਆ।
ਹਾਂਜੀ। ਹਾਂਜੀ।
ਠੀਕ ਹੈ। ਤੇ ਕੀ ਮੰਗ ਕਰ ਰਹੇ ਹੋ ਭਾਈ ਵਰਿਆਮ ਸਿੰਘ ਹੋਣਾ ਦਾ ਪਰਿਵਾਰ ਹੋ ਤੁਸੀਂ?
ਸਾਡੀ ਹੈਲਪ ਕੀਤੀ ਜਾਵੇ ਥੋੜ੍ਹੀ ਬਹੁਤ।
ਅੱਛਾ ਜੀ, ਕਿਸ ਪ੍ਰਕਾਰ ਦੀ ਸਹਾਇਤਾ?
ਹਾਂਜੀ। ਛੋਟੀ ਮੋਟੀ।
ਜਿੱਥੋਂ ਸਾਡਾ ਗੁਜ਼ਰ ਗੁਜ਼ਾਰਾ ਚੱਲ ਸਕੇ। ਚੁੱਪ ਕਰ।
ਨਹੀਂ ਨਹੀਂ, ਰੋਣ ਦੀ ਜ਼ਰੂਰਤ ਨਹੀਂ ਗੀ। ਸਾਰੀ ਗੱਲ ਦੱਸੋ ਪਹਿਲਾਂ ਤਾਂ। ਯੁਵਰਾਜ
ਰਾਜ। ਰਾਜ।
ਕਰ।
ਇਹ ਵੀ ਚਾਹੁੰਦਾ ਹੈ ਕਿ ਮੈਂ ਛੋਟੀ ਮੋਟੀ ਜੋਬ ਕਰ ਸਕਾਂ।
ਛੋਟਾ ਮੋਟਾ ਕੰਮ ਕਰ।
ਹਾਂਜੀ, ਹਾਲੀ ਇਹ 9th class 'ਚ, ਅੱਗੇ ਵੀ ਇਹਨੇ ਕੁਝ ਕਰਨਾ ਹੈ।
ਜੁਗਰਾਜ, ਪਰਿਵਾਰ ਦੇ ਵਿੱਚ ਜਿਵੇਂ ਤੁਹਾਡੇ ਫਾਦਰ ਰੋਲ ਲਾਉਂਦੇ ਨੇ ਤਾਂ ਚਲੋ ਗੁਜ਼ਾਰਾ ਥੋੜ੍ਹਾ ਬਹੁਤਾ ਚੱਲੀ ਜਾਂਦਾ। ਹੁਣ ਤੁਸੀਂ ਸਿੱਖ ਜਗਤ ਤੋਂ ਕੀ ਇਹੀ ਮੰਗ ਕਰਦੇ ਹੋ ਕਿ ਵਿੱਤੀ ਸਹਾਇਤਾ ਕੀਤੀ ਜਾਵੇ ਤੁਹਾਡੀ ਕੋਈ?
ਹਾਂਜੀ।
ਵਿੱਤੀ ਸਹਾਇਤਾ ਕੀਤੀ ਜਾਵੇ। ਤੁਸੀਂ ਕੋਈ ਆਪਦੇ ਜੋਗਾ ਕੁਛ ਮੰਗਣਾ ਚਾਹੁੰਦੇ ਹੋ, ਕੁਛ ਜੋ ਤੁਹਾਡੀ ਮਦਦ ਕਰ ਸਕੇ?
ਹਜੇ ਮੈਂ ਪੜ੍ਹ ਲਵਾਂ।
ਪੜ੍ਹਨਾ ਚਾਹੁੰਦੇ ਹੋ, ਠੀਕ ਹੈ। ਤਾਂ ਲਗਾਤਾਰ ਇਹ ਸਾਡੇ ਨਾਲ ਵਰਿਆਮ ਸਿੰਘ ਹੋਣਾ ਦਾ ਸਾਰਾ ਪਰਿਵਾਰ ਸੀਗਾ, ਜਿਨ੍ਹਾਂ ਦੇ ਬੇਟੇ ਨੇ ਉਹ ਗ੍ਰੰਥੀ ਸਿੰਘ ਨੇ, ਰੋਲ ਲਗਾਉਂਦੇ ਨੇ ਅਤੇ ਗੁਜ਼ਾਰੇ ਜੋਗੇ ਕੁਛ ਪੈਸੇ ਹੋ ਜਾਂਦੇ ਨੇ, ਪਰ ਪਰਿਵਾਰ ਦੇ ਵਿੱਚ ਅੱਜ ਬਹੁਤ ਵੱਡੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਦੇ ਪੋਤੇ ਜੁਗਰਾਜ ਸਿੰਘ ਨੇ ਲਗਾਤਾਰ ਉਹਨਾਂ ਦੇ ਹੰਝੂ ਦੱਸ ਰਹੇ ਨੇ ਕਿ ਪਰਿਵਾਰ ਦੇ ਵਿੱਚ ਬਹੁਤ ਵੱਡੀ ਗਰੀਬੀ ਦੀ ਅੱਜ ਕਾਲ ਪਿਆ ਹੈ ਤੇ ਇਸੇ ਦੇ ਚੱਲਦਿਆਂ ਉਹ ਮੰਗ ਵੀ ਕਰ ਰਹੇ ਨੇ ਕਿ ਸਿੱਖ ਜਗਤ ਅੱਗੇ ਆ ਕੇ ਉਹਨਾਂ ਦੀ ਸਹਾਇਤਾ ਕਰੇ ਅਤੇ ਤਾਂ ਜੋ ਪਰਿਵਾਰ ਦੇ ਵਿੱਚ ਗੁਜ਼ਾਰਾ ਹੋ ਸਕੇ।
Kidney fail, liver fail, cancer या हार्ट की प्रॉब्लम, ये वो बड़ी बड़ी बीमारियां हैं जिसमें इंसान का लाखों रुपए खर्च हो जाता है और कुछ भी हाथ नहीं लगता। तो आयुर्वेद को अपनाओ, बीमारी की जड़ पर काम करो।
73504 73504.